ਆ ਬੀਬੀ ਜੰਗੀਰ ਕੌਰ ਕਹਿੰਦੀ ਐ, ਜਿਹੜੀ ਪਿੱਛੇ ਕੋਰਟ ਨੇ ਕੁੜੀ ਮਾਰਨ ਦੇ ਮੁਕੱਦਮੇ 'ਚੋਂ ਬਰੀ ਕੀਤੀ ਐ, ਪ੍ਰਸ਼ਾਸਨ ਤਾਂ ਇਹ ਕਰਦਾ ਪਤਾ ਵੀ ਕੁੜੀ ਜੰਗੀਰ ਕੌਰ ਨੇ ਮਾਰੀ ਐ, ਪਰ ਕੋਰਟ ਨੇ ਇੱਕ ਨੇ ਸਜ਼ਾ ਦੇਤੀ, ਦੂਜੇ ਨੇ ਬਰੀ ਕਰਤੀ। ਉਹ ਕਹਿੰਦੀ ਤੁਸੀਂ ਬਾਦਲ ਦੇ ਗੁਣ ਗਾਓ ਗੁਣ, ਕਿਸਾਨਾਂ ਬਾਦਲ ਦਾ ਧੰਨਵਾਦ ਕਰੋ। ਕਿਹੜੀ ਗੱਲੋਂ? ਕਹਿੰਦੀ ਜਦੋਂ ਤੁਹਾਡਾ ਪੁੱਤ ਮਰ ਜਾਂਦਾ, ਖੁਦਕੁਸ਼ੀ ਕਰ ਜਾਂਦਾ, ਬਾਦਲ ਨੇ ਤੁਹਾਨੂੰ ਤਿੰਨ ਲੱਖ ਰੁਪਇਆ ਸ਼ੁਰੂ ਕਰਤਾ ਦੇਣਾ ਤਿੰਨ। ਇੱਕ ਕੁੜੀ ਮਾਰਨ ਵਾਲੀ ਲੀਡਰ, ਬੱਚੀ ਨੂੰ ਮਾਰਨ ਵਾਲੀ ਜਿਹਨੂੰ ਸਜ਼ਾ ਮਿਲਣੀ ਚਾਹੀਦੀ ਸੀ, ਉਹ ਆ ਬੋਲ ਰਹੀ ਆ ਕਿਸਾਨਾਂ ਤੇ। ਇਹ ਸੋਚ ਆ ਸਾਡੇ ਮੁਤਾਬਕ ਉਹਨਾਂ ਦੀ ਭਰਾਵੋ, ਪਰ ਆ ਤੁਸੀਂ ਖੁਦਕੁਸ਼ੀ ਤੇ ਬੈਠੇ ਹੋ, ਇਹ ਤੇ ਬੈਠਣ ਕਿਹਨੇ ਲਾਏ ਹੋ? ਜਥੇਬੰਦੀ ਨੇ। ਨਹੀਂ ਪਰਚਾ ਉਹਨਾਂ ਤੇ ਨਹੀਂ, ਤੁਹਾਡੇ ਤੇ ਹੁੰਦਾ, ਤੁਹਾਡੇ ਤੇ ਪਰਚਾ ਪਰਿਵਾਰ ਤੇ ਦਿੰਦੇ ਤੇ ਪਰਿਵਾਰ ਤੇ। ਆਹੀ ਐਸਐਚਓ ਜਾ ਕੇ ਤੜਕੀ ਉਹਦੀ, ਹੁਣ ਤਾਂ ਛੇ ਵਜੇ ਤੱਕ ਨਹੀਂ ਆਇਆ। ਜੇ ਜਥੇਬੰਦੀਆਂ ਕਾਂਟਾ ਨਾ ਬਦਲਦੀਆਂ, ਬਠਿੰਡੇ ਦੀ ਧਰਤੀ ਤੇ ਬਹਿ ਕੇ ਬਦਲਿਆ, ਬਾਈ ਤੇਈ ਦਿਨ ਬੈਠੇ ਆ, ਬਠਿੰਡੇ ਦਾ ਡੀਸੀ ਦਫ਼ਤਰ ਘੇਰ ਕੇ ਰੱਖਿਆ, ਤਾਂ ਖੁਦ ਖੁਦਕੁਸ਼ੀ ਦਾ ਕਾਂਟਾ ਜਿਹੜਾ ਸਰਕਾਰ ਕਨੀ ਨੂੰ ਲੈ ਕੇ ਗਏ ਆ। ਪਹਿਲਾਂ ਆਪਣਾ ਬੰਦਾ ਖੁਦਕੁਸ਼ੀ ਕਰ ਜਾਂਦਾ, ਚੋਰੀਆਂ ਦਾ ਕਰਨਾ ਪੈਂਦਾ, ਚੋਰੀਆਂ ਪਿੰਡ ਦੇ ਸਰਪੰਚ ਨੂੰ ਕਹਿ ਕੇ ਤੇ ਐਸਐਚਓ ਨੂੰ ਜਾ ਕੇ ਜੇਬ ਗਰਮ ਗਰਮ ਕਰਕੇ ਆਉਣੀ ਪੈਂਦੀ ਤੀ ਵੀ ਗੱਲ ਨੂੰ ਇੱਥੇ ਨੱਪਿਆ ਜਾਵੇ। ਹੁਣ ਆ ਖੁਦਕੁਸ਼ੀਆਂ ਨੂੰ ਬਾਹਰ ਸਰਕਾਰ ਕਨੀ ਨੂੰ ਲੈ ਕੇ ਆਏ ਆ ਵੀ ਖੁਦਕੁਸ਼ੀਆਂ ਸਾਡੇ ਕਰਕੇ ਨਹੀਂ, ਸਰਕਾਰ ਕਰਕੇ ਹੁੰਦੀਆਂ। ਇਹ ਸਰਕਾਰ ਦੀ ਦੇਣ ਹੈ ਭਰਾਵੋ, ਤੁਹਾਨੂੰ ਸੜਕਾਂ ਤੇ ਬਿਠਾਉਣਾ। ਮੈਂ ਤੁਹਾਨੂੰ ਫੇਰ ਕਹਿਣਾ, ਜਿਹੜੇ ਡਾਕੂਆਂ ਦੇ ਰੂਪ 'ਚ ਚਿੱਟੇ ਕੱਪੜੇ 'ਚ ਤੁਹਾਡੇ ਪਿੰਡਾਂ ਨੂੰ ਨਿਕਲਦੇ ਆ ਵੋਟਾਂ ਵੇਲੇ, ਉਹਨਾਂ ਨੂੰ ਪੁੱਛਿਆ ਕਰੋ ਆ ਘਟਨਾਵਾਂ ਵੀ ਉਦਣ ਤੂੰ ਕਿੱਥੇ ਸੀਗਾ ਜਦਣ ਅਸੀਂ ਨਾਭੇ ਤੇ ਸਾਡੀਆਂ ਬੱਚੀਆਂ, ਉਹ ਸਾਡੀਆਂ ਮਾਂਆਂ ਦੁੱਖ ਰੋਣ ਦੀ ਵਜ੍ਹਾ ਕਰਕੇ ਕਿੱਥੇ ਦੁੱਖ ਸਾਂਝਾ ਕਰਨਾ ਸੀ, ਕਿੱਥੇ ਅਸੀਂ ਤੁਹਾਡਾ ਪਿੱਟ ਸਿਆਪਾ ਕਰਨ ਵਾਸਤੇ ਨਾਭੇ ਦੇ ਪੁਲ ਕੋਲੇ ਬੈਠੇ ਸੀਗੇ।
ਇਹਦਾ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਬਹੁਤ ਮਾੜਾ ਰਿਹਾ ਹੈ। ਪਹਿਲਾਂ ਤਾਂ ਤਿੰਨ ਵਜੇ ਪੁਲਿਸ ਨੂੰ ਦੱਸਿਆ ਜਾਂਦਾ, ਸਾਢੇ ਕੁ ਤਿੰਨ ਵਜੇ, ਛੇ ਵਜੇ ਤੱਕ ਇੱਥੇ ਪੁਲਿਸ ਪਹੁੰਚਦੀ ਨਹੀਂ। ਜਦੋਂ ਪਹੁੰਚਦੀ ਹੈ ਪੁਲਿਸ, ਜਦੋਂ ਅਸੀਂ ਕਿਸਾਨ ਸਾਰੇ ਉਸ ਨਗਰ ਦੇ ਸੜਕ ਤੇ ਬਹਿ ਜਾਂਦੇ ਆ, ਉਦੋਂ ਆਉਂਦਾ ਹੈ ਐਸਐਚਓ। ਫਿਰ ਕਹਿੰਦੇ ਪੁੱਛਦਾ ਆ ਕੇ ਵੀ ਤੁਸੀਂ ਕਾਹਦੇ ਲਈ ਧਰਨਾ ਲਾਇਆ, ਕਾਹਦੇ ਲਈ ਬੈਠੇ ਹੋ, ਕੌਣ ਹੋ ਤੁਸੀਂ? ਇਹ ਕਹਿੰਦੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆ। ਕਹਿੰਦਾ ਮੈਂ ਤੁਹਾਡੇ ਨੰਗੇ ਕਰ ਕਰ ਢੂਕਣੇ ਕੁੱਟੂਗਾ।
ਤੇ ਸੁਸਾਈਡ ਨੋਟ ਤੇ ਸਵਾਲ ਖੜੇ ਕਰਦਾ ਹੈ। ਜਿਵੇਂ ਐਸਐਚਓ ਪਹਿਲਾਂ ਉਹ ਬੰਦਿਆਂ ਨੂੰ ਮਿਲ ਕੇ ਆ ਰਿਹਾ ਹੁੰਦਾ ਹੈ, ਉਸ ਕਰਕੇ ਉਹ ਸੁਸਾਈਡ ਨੋਟ ਨੂੰ ਝੂਠਾ ਕਰਨ ਦੀ ਮਤਲਬ ਪੂਰੀ ਜਿਹੜੀ ਕੋਸ਼ਿਸ਼ ਐਸਐਚਓ ਵੱਲੋਂ ਕੀਤੀ ਗਈ, ਉਹ ਤੇ ਸਵਾਲ ਕੀਤੇ ਗਏ ਆ। ਬੰਦਾ ਦੀ ਡੈੱਡ ਬੋਡੀ ਪਈ ਆ ਲਵੇ ਤੇ ਐਸਐਚਓ ਸਵਾਲ ਪਰਿਵਾਰ ਨੂੰ ਕਰ ਰਿਹਾ ਹੈ ਵੀ ਜਿਹੜਾ ਸੁਸਾਈਡ ਨੋਟ ਹੈ ਇੱਕ ਪੈਨ ਨਾਲ ਹੀ ਲਿਖਿਆ ਹੋਇਆ ਜੀ, ਸੁਸਾਈਡ ਨੋਟ ਤਾਂ ਲਿਖ ਕੇ ਕੋਈ ਹੋਰ ਵੀ ਜੇਬ 'ਚ ਪਾ ਸਕਦਾ ਹੈ। ਇਹ ਗੱਲ ਜਾਂਦੀ ਕਿੱਧਰ ਨੂੰ ਹੈ? ਅਸੀਂ ਉਹਦੀ ਗੰਭੀਰਤਾ ਨਾਲ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੀ ਸਾਰੀ ਟੀਮ ਨੇ ਪੰਜਾਬ ਦੇ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨਾਲ, ਸੂਬੇ ਦੇ ਪ੍ਰਧਾਨ ਨਾਲ ਜੋਗਿੰਦਰ ਸਿੰਘ ਨਾਲ ਗੱਲ ਕੀਤੀ ਹੈ। ਉਹਨੇ ਕਿਹਾ ਵੀ ਇਹ ਜਿਹੜਾ ਪੁਲਿਸ ਦਾ ਰਵੱਈਆ ਬਹੁਤ ਮਾੜਾ ਹੈ, ਜੇ ਇਹਦੀ ਡੈੱਡ ਬੋਡੀ ਨੂੰ ਦਾਹ ਸੰਸਕਾਰ ਕੀਤਾ ਇਹਨੇ ਕੱਖ ਨਹੀਂ ਕਰਨਾ। ਸਾਨੂੰ ਸਵਾਲ ਉਦੋਂ ਹੀ ਖੜੇ ਹੋ ਗਏ ਸੀਗੇ ਐਸਐਚਓ ਦੀਆਂ ਗੱਲਾਂ ਤੋਂ ਵੀ ਇਹਨਾਂ ਨੇ ਗੱਲ ਇਹ ਦੂਜੇ ਪਾਸੇ ਨੂੰ ਬਹੁਤ ਮਾੜਾ ਰਵੱਈਆ ਰਿਹਾ। ਇਹ ਮੈਂ ਕਹਿੰਦਾ ਵੀ ਇਹੋ ਜਿਹਾ ਐਸਐਚਓ ਕਿਸੇ ਥਾਣੇ 'ਚ ਪੁਲਿਸ ਮੁਖੀਆਂ ਨੂੰ ਨਹੀਂ ਲਾਉਣਾ ਚਾਹੀਦਾ, ਜਿਹੜਾ ਗੱਲਬਾਤ ਤੋਂ ਪਹਿਲੇ ਹੀ ਸਵਾਲ ਪੁੱਠੇ ਖੜੇ ਕਰੇ।
ਤੇ ਸੁਸਾਈਡ ਕਰਨ ਦੇ ਪਿੱਛੇ ਕਾਰਨ ਕੀ ਸੀ?
ਕਾਰਨ ਤਾਂ ਇਹ ਹੈ, ਕਈ ਬੰਦਿਆਂ ਤੋਂ ਉਹਨੇ ਕਿਸੇ ਤੋਂ ਦੋ ਲੱਖ, ਕਿਸੇ ਤੋਂ ਤਿੰਨ ਲੱਖ, ਕਿਸੇ ਤੋਂ ਡੇਢ ਲੱਖ ਰੁਪਈਆ ਐ ਲੈਣਾ ਦੀ ਜਿਵੇਂ ਉਹਦਾ ਸੁਸਾਈਡ ਨੋਟ ਕਹਿੰਦਾ।
ਹੂੰ
ਉਹ ਘਰੋਂ ਤੰਗ ਸੀਗਾ, ਪੈਸਾ ਇਹਨਾਂ ਨੇ ਦਿੱਤਾ ਨਹੀਂ। ਇੱਕ ਬੰਦੇ ਨੇ ਚੈੱਕ ਦਿੱਤਾ ਆਪਦੀ ਮਾਂ ਦੇ ਸਾਈਨ ਕਰਾ ਕੇ, ਉਹ ਵੀ ਨਹੀਂ ਸਹੀ। ਇੱਕੋ ਵਿਚਾਰਾ ਬੈਂਕ 'ਚ ਖੱਜਲ ਖਵਾਰ ਹੋ ਕੇ ਉਹ ਬੰਦਾ ਮਰਿਆ।
ਹੂੰ
ਉਹਦੀ ਮਾੜੀ ਹਾਲਤ ਸੀ ਜਿਹੜੀ ਮਾਲੀ, ਉਹ ਬਿਲਕੁਲ ਖਤਮ ਹੋ ਚੁੱਕੀ ਸੀ, ਕਰਜ਼ੇ ਦੇ ਕਾਰਨ ਉਹ ਮਰ ਗਿਆ। ਇਹ ਲੋਕਾਂ ਨੇ ਉਹਨੂੰ, ਜਿਹੜੇ ਕਈ ਬੰਦੇ ਤਾਂ ਚੰਗੇ ਆ ਵਿੱਚ ਕੰਪਾਈਨਾਂ ਵਾਲੇ ਆ, ਉਹਨਾਂ ਨੇ ਵੀ ਪੈਸੇ ਨਹੀਂ ਇਹਨੂੰ ਦਿੱਤੇ, ਇਸ ਕਾਰਨ ਉਹ ਵਿਚਾਰੇ ਦੀ ਮੌਤ ਹੋ ਗਈ ਹੈ।
ਇਹਦਾ ਨਾਮ ਕੀ ਸੀ ਕਿਸਾਨ ਦਾ?
ਇਹਦਾ ਨਾਮ ਗੁਰਮੇਲ ਸਿੰਘ ਸੀ,
ਕਿਹੜੇ ਪਿੰਡ ਤੋਂ ਜੀ?
ਕਕਰਾਲੇ ਤੋਂ ਜੀ।